ਜਿਹੜੇ ਘਰਾਂ 'ਚ ਚੁਪਹਿਰੇ ਕੱਟਦੇ ਹੋ, ਇੱਥੇ ਬਾਰਾਂ ਵਜੇ ਆਰੰਭ ਹੁੰਦਾ ਹੈ, ਐਤਵਾਰ ਬਾਬਾ ਦੀਪ ਸਿੰਘ ਦੇ ਸਥਾਨ ਤੇ ਲਾਈਵ ਜਾਂਦਾ ਹੈ, ਮੋਬਾਈਲਾਂ ਤੇ ਵੀ, ਟੀਵੀ ਤੇ ਵੀ। ਜੇ ਘਰਾਂ 'ਚ ਕੱਟਦੇ ਹੋ, ਜਿੱਥੇ ਤੁਸੀਂ ਬਹਿਣਾ, ਸੁੱਚੀ ਚਾਦਰ ਵਿਛਾਉਣੀ, ਆਪਣੇ ਸਾਹਮਣੇ ਦੂਜੀ ਚਾਦਰ ਸੁੱਚੀ ਵਿਛਾ ਕੇ ਬਾਬਾ ਦੀਪ ਸਿੰਘ ਦਾ ਆਸਣ ਲਾਉਣਾ। ਜੇ ਘਰ ਕੱਟਣਾ ਹੋਵੇ, ਜੋਤ ਜਗਾਉਣੀ। ਹੁਣ ਮੋਬਾਈਲ ਤੇ ਲਾ ਲਓ, ਟੀਵੀ ਤੇ ਲਾ ਲਓ, ਉਸ ਹਿਸਾਬ ਨਾਲ ਆਰੰਭ ਕਰ ਦਿਓ ਜਿਵੇਂ ਇੱਥੇ ਬਾਰਾਂ ਵਜੇ ਹੋਇਆ। ਦੇਗ ਬਣਾ ਲਓ ਆਰੰਭ ਕਰਨ ਤੋਂ ਪਹਿਲੇ। ਉਹਨੂੰ ਹੋਟ ਕੇਸ ਕਹਿੰਦੇ ਜਿਹਦੇ 'ਚ ਗਰਮ ਰਹਿੰਦੀ ਹੈ, ਉਹਦੇ 'ਚ ਰੱਖ ਲਓ। ਹੁਣ ਜਦੋਂ ਪੰਜ ਜਪਜੀ ਸਾਹਿਬ ਹੋ ਗਏ, ਦੋ ਚੌਪਈ ਸਾਹਿਬ ਹੋ ਗਿਆ, ਸੁਖਮਨੀ ਸਾਹਿਬ ਹੋ ਗਿਆ, ਹੁਣ ਆਨੰਦ ਸਾਹਿਬ ਜਦੋਂ ਸ਼ੁਰੂ ਹੋਇਆ ਨਾ, ਉਹ ਹੋਟ ਕੇਸ ਖੋਲ੍ਹ ਕੇ ਕਿਰਪਾਨ ਭੇਟ ਕਰਕੇ ਮੂੰਹ 'ਚ ਆਨੰਦ ਸਾਹਿਬ ਪੜ੍ਹੀ ਬਰਾਬਰ ਤੇ ਕਿਰਪਾਨ ਭੇਟ ਕਰਕੇ ਥਾਲੀ 'ਚ ਪੰਜ ਪਿਆਰਿਆਂ ਦਾ ਕੱਢੋ, ਸਤਿਗੁਰ ਦਾ ਹਿੱਸਾ ਕੱਢੋ, ਉੱਤੇ ਸੁੱਚਾ ਰੁਮਾਲਾ ਪਾ ਦਿਓ। ਹੁਣ ਜਿਵੇਂ ਉੱਥੇ ਅਰਦਾਸ ਹੋ ਰਹੀ, ਸ਼ਹੀਦਾਂ ਤੇ ਖੜੇ ਹੋ ਜਾਓ, ਆਨੰਦ ਸਾਹਿਬ ਪੜ੍ਹ ਕੇ ਹੁਕਮਨਾਮਾ ਸੁਣੋ, ਅਰਦਾਸ ਵਿੱਚ ਬੋਲ ਦਿਓ, ਬਾਬਾ ਜੀ ਦੇਗ ਆ ਜਾਏ। ਜੇ ਘਰਾਂ 'ਚ ਕੱਟਣਾ ਹੋਵੇ, ਜਿਹੜਾ ਜਿਵੇਂ ਕੱਟਦਾ ਹੈ, ਚਰਨ ਧੋ ਧੋ ਕੇ ਪੀ ਲਈਏ। ਪਰ ਇੰਜ ਕੱਟੋਗੇ ਨਾ ਵੀ ਬਾਬਾ ਜੀ ਦਾ ਸੁੱਚੀ ਚਾਦਰ ਤੇ ਆਸਣ ਲਾ ਕੇ, ਆਪ ਸੁੱਚੀ ਜਗ੍ਹਾ ਬਹਿ ਕੇ, ਜੋਤ ਜਗਾ ਕੇ, ਦੇਗ ਬਣਾ ਕੇ, ਜ਼ਮੀਨ ਅਸਮਾਨ ਦਾ ਫਰਕ ਹੈ। ਜਿਵੇਂ ਇੱਥੇ ਹਾਜ਼ਰੀ ਲੱਗ ਰਹੀ ਹੋਏਗੀ, ਇੱਥੋਂ ਦੀ ਹਾਜ਼ਰੀ ਦੀ ਬਖਸ਼ਿਸ਼ ਤੁਹਾਡੇ ਘਰ ਪਹੁੰਚ ਰਹੀ ਹੋਏਗੀ, ਉੱਥੇ ਪਹੁੰਚ ਰਹੀ ਹੋਏਗੀ।